ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਵਰਤਾਰਾ ਜਿਹੜਾ ਉਹ ਵਾਪਰਨ ਜਾ ਰਿਹਾ ਹੈ। ਪਿਛਲੀਆਂ ਪੰਜਾਬ ਨੇ ਇਹੋ ਜਿਹੇ ਤਜਰਬੇ ਪਹਿਲੀ ਵਾਰੀ ਨਹੀਂ, ਪਹਿਲਾਂ ਵੀ ਕੀਤੇ ਆ, 89 ਦੇ ਵਿੱਚ ਵੀ ਕੀਤੇ ਆ। ਉਸ ਤੋਂ ਬਾਅਦ ਜਿਹੜੀ ਪਿਛਲੀ ਸਰਕਾਰ ਅੱਜ ਪੰਜਾਬ ਦੇ ਵਿੱਚ ਆਈ, ਉਦੋਂ ਵੀ ਤਜਰਬਾ ਕੀਤਾ। ਉਸ ਤੋਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਤਜਰਬੇ ਕੀਤੇ, ਜਦੋਂ ਆਮ ਆਦਮੀ ਪਾਰਟੀ ਦੇ ਚਾਰ ਜਿਹੜੇ ਆ ਲੋਕ ਸਭਾ ਮੈਂਬਰ ਜਿੱਤੇ ਸੀਗੇ। ਨਵੇਂ-ਨਵੇਂ ਤਜਰਬੇ ਪੰਜਾਬੀਆਂ ਦੀ ਕਰਨ ਦੀ ਇੱਕ ਮਤਲਬ ਪਛਾਣ ਬਣਦੀ ਜਾ ਰਹੀ ਹੈ ਤੇ ਇਸ ਵਾਰੀ ਵੀ ਨਵੇਂ ਤਜਰਬੇ ਹੋਣ ਦੀਆਂ ਜਿਹੜੀਆਂ ਉਹ ਮੁੱਢ ਬੰਨ੍ਹਿਆ ਜਾ ਰਿਹਾ ਹੈ। ਇੱਕ ਪਾਸੇ ਜਿਹੜੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ, ਉਹਨਾਂ ਕਿਹਾ ਕਿ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜਨਗੇ। ਇਸ ਦੇ ਨਾਲ ਹੀ ਇੱਕ ਨਵੀਂ ਖਬਰ ਜਿਹੜੀ ਹੋਰ ਆ ਗਈ ਹੈ ਕਿ ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਹੈ, ਉਹਦੇ ਆਗੂ ਨੇ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਕਿਹਾ ਜਾਂਦਾ, ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਲਗਭਗ ਸਾਲ ਹੋਣ ਵਾਲਾ ਹੈ। ਉਹਨਾਂ ਦੇ ਵਕੀਲ ਨੇ ਅੱਜ ਜਲੰਧਰ 'ਚ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਖਡੂਰ ਸਾਹਿਬ ਤੋਂ ਚੋਣ ਲੜਨਗੇ। ਇਸੇ ਤਰੀਕੇ ਨਾਲ ਲੱਖਾ ਸਿਧਾਣਾ ਪਹਿਲਾਂ ਜਿਹੜੇ ਆ ਉਹ ਬਠਿੰਡੇ ਤੋਂ ਉਮੀਦਵਾਰ ਨੇ, ਉਹਨਾਂ ਦੀ ਸਿਮਰਨਜੀਤ ਮਾਨ ਉਹਨਾਂ ਦੀ ਜਿਹੜੀ ਅਕਾਲੀ ਦਲ ਉਹਨਾਂ ਦੀ ਹਮਾਇਤ ਕੀਤੀ ਹੈ। ਕੀ ਡਾਕਟਰ ਸਾਹਿਬ, ਪੰਜਾਬ ਅਫੋਰਡ ਕਰਦਾ ਹੈ ਵੀ ਇੱਕ ਨਵਾਂ ਤਜਰਬਾ ਕੀਤਾ ਜਾਵੇ ਜਾਂ ਇਹਨਾਂ ਨਾਲ ਨਵਾਂ ਤਜਰਬਾ ਹੋਏਗਾ ਅਜੇ? ਕਿਉਂਕਿ ਪੰਜਾਬ 'ਚ ਲਾਸਟ ਗੇੜ 'ਚ ਵੋਟਾਂ ਪੈਣੀਆਂ, 1 ਜੂਨ ਨੂੰ ਪੈਣੀਆਂ, ਅਜੇ ਨੋਮੀਨੇਸ਼ਨ ਨਾਮਜ਼ਦਗੀਆਂ ਕਰਨ ਦੇ ਵਿੱਚ ਵੀ ਕਾਫੀ ਦਿਨ ਪਏ ਆ। ਕੀ ਅਗਲੇ ਦਿਨਾਂ 'ਚ ਹੋਰ ਵੀ ਕੁਝ ਦੇਖਣ ਨੂੰ ਮਿਲੇਗਾ ਜਾਂ ਜੋ ਅੱਜ ਦੀਆਂ ਡਿਵੈਲਪਮੈਂਟਸ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਜੰਮੂ ਸਾਹਿਬ, ਇੱਕ ਗੱਲ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ, "ਬਾਬਾਨੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ।" ਜੇ ਅਸੀਂ ਇਤਿਹਾਸ ਨੂੰ ਬਿਨਾਂ ਦੇਖੇ ਕਿਸੇ ਚੀਜ਼ ਦਾ ਅੰਕਲਨ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਅਸੀਂ ਗਲਤੀ ਕਰਨ ਦੇ ਵੀ ਜ਼ਿਆਦਾ ਮੌਕੇ ਹੁੰਦੇ ਨੇ। ਹੁਣ 89 ਚ, 99 ਦੇ ਵਿੱਚ ਇਸ ਤਰ੍ਹਾਂ ਹੀ ਖੜ੍ਹੇ ਹੋਏ ਸੀ ਤਾਂ ਪੂਰਾ ਪੰਜਾਬ ਟੁੱਟ ਕੇ ਪੈ ਗਿਆ ਸੀ ਤੇ ਸੀਟਾਂ ਹੀ ਸੀਟਾਂ ਦੇਤੀਆਂ ਸੀ, ਗਿਣਤੀ ਨਹੀਂ ਆ ਰਹੀ ਸੀ। ਜਿਨ੍ਹਾਂ ਨੂੰ ਕਦੇ ਸੋਚ ਨਹੀਂ ਸੀ ਵੀ ਕਦੇ ਚੋਣਾਂ 'ਚ ਵੀ ਖੜ੍ਹੇ ਹੋਣਗੇ, ਉਹ ਐਮਪੀ ਬਣ ਗਏ ਸੀ। ਇੰਨੇ ਐਮਪੀ ਬਣਨ ਦੇ ਬਾਵਜੂਦ, ਔਰ ਉਹ ਸਿਆਣੇ ਬੰਦੇ ਸੀ ਉਹਨਾਂ ਚੋਂ ਬਹੁਤ ਸਾਰੇ ਤਾਂ, ਤੇ ਜਿਵੇਂ ਅਤਿੰਦਰਪਾਲ ਸਿੰਘ ਖਾਲਿਸਤਾਨੀ ਦੀ ਸਿਆਣਪ ਤੇ ਤਾਂ ਅਸੀਂ ਕੁਝ ਨਹੀਂ ਨਾ ਕਹਿ ਸਕਦੇ, ਕੋਈ ਕੁਐਸਚਨ ਨਹੀਂ ਕਰ ਸਕਦੇ। ਸੋ ਜਿਹੜੇ ਇੰਨੇ ਸਿਆਣੇ ਬੰਦੇ ਵੀ ਜਿੱਤੇ, ਸਿਮਰਨਜੀਤ ਸਿੰਘ ਮਾਨ ਆਈਪੀਐਸ ਅਫਸਰ ਰਹੇ ਸੀ, ਜੇ ਉਹ ਇੰਨੀ ਗਿਣਤੀ 'ਚ ਜਾ ਕੇ ਪੰਜਾਬ ਨੇ ਇੱਕ ਪਾਸੇ ਹੋ ਕੇ ਵੋਟਾਂ ਪਾਈਆਂ ਉਦੋਂ ਪੰਜਾਬ, ਅੱਛਾ, ਉਦੋਂ ਕੇਂਦਰ ਦੇ ਵਿੱਚ ਸਰਕਾਰ ਵੀ ਕੋਈ ਬਹੁਤ ਤਕੜੀ ਨਹੀਂ ਸੀ ਵੀ ਜਿਹਦੇ ਵਿੱਚ ਉਹ ਕਰ ਨਾ ਸਕਦੇ। ਜੇ ਉਦੋਂ ਪੰਜਾਬ ਦਾ, ਚਾਹੇ ਝੂਠੇ ਮੁਕਾਬਲਿਆਂ ਦਾ, ਚਾਹੇ ਪੰਜਾਬ ਦੇ ਹੱਕਾਂ ਦਾ, ਚਾਹੇ ਕੇਂਦਰ ਦੀ ਸਰਦਾਰੀ ਦੇ ਉੱਤੇ ਜਾਂ ਪੰਜਾਬ ਦੇ ਬਾਕੀ ਜਿਹੜੇ ਪੁਨਰਗਠਨ ਦੇ ਮੁੱਦੇ ਪਏ ਸੀ ਉਹਨਾਂ 'ਤੇ ਕੋਈ ਗੱਲ ਨਾ ਕਰ ਸਕੇ, ਤਾਂ ਫਿਰ ਹੁਣ ਇੱਕ ਜਾਂ ਦੋ ਹੋਰ ਜਾ ਕੇ ਕੀ ਕਰਨਗੇ? ਪਹਿਲੀ ਗੱਲ ਆਪਾਂ ਇਹਨੂੰ ਸੀਮਾ ਨੂੰ ਸਮਝੀਏ, ਕਿਉਂਕਿ ਸਾਡੇ ਸਾਹਮਣੇ ਤਜਰਬਾ ਹੈ। ਨਾ ਅਸੀਂ ਉਹਨਾਂ ਦੀ ਇਮਾਨਦਾਰੀ ਤੇ ਸਾਨੂੰ ਕੋਈ ਸ਼ੱਕ ਹੈ, ਨਾ ਉਹਨਾਂ ਦੀ ਅਕਲ ਤੇ ਕੋਈ ਸ਼ੱਕ ਹੈ, ਨਾ ਗਿਣਤੀ ਤੇ ਕੋਈ ਸ਼ੱਕ ਹੈ, ਗਿਣਤੀ ਬਹੁਤ ਜ਼ਿਆਦਾ ਸੀ, ਨਾ ਹੀ ਇਹ ਹੈ ਕਿ ਹੁਣ ਵਰਗੀਆਂ ਸਖਤ ਸਰਕਾਰਾਂ ਨਹੀਂ ਸੀ। ਉਹ ਸਰਕਾਰ ਵੀ ਆਪਾਂ ਨੂੰ ਪਤਾ ਵੀ ਕਿੰਨੀ ਕੁ ਮਤਲਬ ਤਕੜੀ ਸੀ ਕੇਂਦਰ ਦੇ ਵਿੱਚ। ਇਹਦੇ ਬਾਵਜੂਦ ਆਪਾਂ ਨੂੰ ਇਹ ਵੀ ਪਤਾ ਹੈ ਵੀ ਪੰਜਾਬ ਦਾ ਗੁੜ ਚੋਂ ਪੂਣੀ ਵੀ ਨਹੀਂ ਕੱਤੀ ਗਈ, ਬਲਕਿ ਝੂਠੇ ਮੁਕਾਬਲੇ ਹੋਰ ਵੀ ਵੱਧਦੇ ਗਏ। ਤੇ ਖਾਲੜਾ ਦੀ ਜਿਹੜੀ ਆਪਾਂ ਨੂੰ ਪਤਾ ਹੈ ਤੇ ਜੋ ਜਸਟਿਸ ਅਜੀਤ ਸਿੰਘ ਬੈਂਸ ਨਾਲ ਸਟੇਟ ਨੇ ਕੀਤਾ, ਜਿਹੜੇ ਜੱਜ ਹਾਈ ਕੋਰਟ ਦੇ ਸੀ, ਹੱਥਕੜੀ ਬੰਨ੍ਹ ਕੇ 17 ਸੈਕਟਰ 'ਚ ਜੇ ਲੈ ਕੇ ਗਏ, ਤਾਂ ਇਹ ਮਤਲਬ ਕੋਈ ਛੋਟੀ ਗੱਲ ਨਹੀਂ ਸੀ। ਸੋ ਨਾ ਅਸੀਂ ਸਿੱਖਾਂ ਨੂੰ ਇਨਸਾਫ ਦਵਾ ਸਕੇ, ਨਾ ਅਸੀਂ ਜਿਹੜੇ ਮਿਲੀਟੈਂਸੀ ਕਹਿੰਦੇ ਸੀ ਵੀ ਅਸੀਂ ਤਾਂ ਜੀ ਮਿਲੀਟੈਂਸੀ ਨਾਲ ਲੈ ਲਾਂਗੇ, ਨਾ ਉਹ ਕੁਛ ਲੈ ਸਕੇ, ਤੇ ਨਾ ਹੀ ਅਸੀਂ ਜਿਹੜੇ ਕਹਿ ਲਈਏ ਵੀ ਪੁਲਿਸ ਮੁਕਾਬਲੇ ਝੂਠੇ ਸੀ ਉਹਨਾਂ ਨੂੰ ਬੰਦ ਕਰਾ ਸਕੇ। ਤੇ ਫਿਰ ਅਸੀਂ ਕਰਿਆ ਕੀ ਹੈ? ਸਿੱਖੀ ਦਾ, ਪੰਜਾਬ ਦਾ, ਝੂਠੇ ਮੁਕਾਬਲਿਆਂ ਦਾ, ਮਨੁੱਖੀ ਅਧਿਕਾਰਾਂ ਦਾ, ਜਮਹੂਰੀ ਅਧਿਕਾਰਾਂ ਦਾ, ਸੰਵਿਧਾਨ ਦੀ ਰਾਖੀ ਦਾ, ਇੰਨੀ ਗਿਣਤੀ ਤੋਂ ਬਾਅਦ ਕੁਝ ਨਹੀਂ ਕਰ ਸਕੇ। ਹੁਣ 1, 2, 4, ਦੋ ਹੀ ਨੇ ਨਾ, ਜੇ ਆਪਾਂ ਕਹੀਏ ਤਿੰਨ, ਇੱਕ ਲੱਖਾ ਸਿਧਾਣਾ ਵੀ ਖੜਾ ਹੋਇਆ, ਤੇ ਚਲੋ ਆਪਾਂ ਸਿਮਰਨਜੀਤ ਸਿੰਘ ਮਾਨ, ਕਿਉਂਕਿ ਉਹਨਾਂ ਦੀ ਪਾਰਟੀ ਵੱਲੋਂ ਐਤਕੀਂ ਲੱਖਾ ਸਿਧਾਣਾ ਖੜਾ ਹੋਇਆ। ਸੋ ਇਸ ਕਰਕੇ ਇੱਕ ਤਾਂ ਮੈਨੂੰ ਇਹ ਜਿਹੜਾ ਵਰਤਾਰਾ ਹੈ ਇਹ ਇਸ ਵਕਤ ਜੇ ਅਸੀਂ ਦੇਖੀਏ ਪਿਛਲੇ 30 ਕੁ ਸਾਲਾਂ 'ਚ ਤਾਂ ਆਪਾਂ ਨੂੰ ਕਹਿ ਲਈਏ ਵੀ ਇਹ ਨਵਾਂ ਹੀ ਲੱਗਦਾ, ਪਰ ਉਂਝ ਇਹ ਨਵਾਂ ਨਹੀਂ ਹੈ, ਕਿਉਂਕਿ ਲੱਖਾ ਸਿਧਾਣਾ ਵੀ, ਚਲੋ ਆਪਾਂ ਬਾਕੀ ਛੱਡ ਵੀ ਦਈਏ, ਲੱਖਾ ਸਿਧਾਣਾ 2-3 ਵਾਰੀ ਚੋਣ ਲੜ ਚੁੱਕਿਆ, ਆਪਾਂ ਨੂੰ ਪਤਾ ਹੀ ਹੈ ਜੋ ਉਹਦੇ ਵਿੱਚ ਹੋਇਆ, ਕਿਉਂਕਿ ਲੋਕਾਂ ਨੂੰ ਪਤਾ ਵੀ ਇਹ ਜਿਹੋ ਜਿਹੀ ਗੱਲਬਾਤ ਕਰਦੇ। ਬਾਕੀ ਉਹਨਾਂ ਦਾ ਕਿਸਾਨ ਅੰਦੋਲਨ ਜਿਹੋ ਜਿਹਾ ਭੂਮਿਕਾ ਰਹੀ, ਜੋ ਹੋਰ ਬੜੀ ਸਮੱਸਿਆਵਾਂ ਤੇ ਉਹ ਜਾਂਦਾ ਹੈ, ਇੱਕ ਵੀ ਸਮੱਸਿਆ ਅੱਜ ਤੱਕ ਹੱਲ ਨਹੀਂ ਹੋਈ, ਬਲਕਿ ਇਹ ਹੈ ਵੀ ਜਿਹੜੀ ਐਜੀਟੇਸ਼ਨ ਲੋਕ ਕਰਦੇ ਸੀ ਉਹ ਚੁੱਪ ਹੋ ਜਾਂਦੀ ਸੀ, ਚਾਹੇ ਉਹ ਪੰਜਾਬੀ ਯੂਨੀਵਰਸਿਟੀ ਲੈ ਲਈਏ, ਚਾਹੇ ਉਹ ਦਮਦਮਾ ਸਾਹਿਬ ਦੇ ਜਦ ਕਾਲਜ ਤੋਂ ਤੋੜ ਕੇ ਯੂਨੀਵਰਸਿਟੀ ਦੇ ਕੈਂਪਸ ਬਣਾਏ ਉਹ ਵੀ ਲੈ ਲਈਏ, ਚਾਹੇ ਜਿਹੜਾ ਕਣਕ ਆ ਕੇ ਬਾਹਰੋਂ, ਝੋਨਾ ਜਾਂ ਕਣਕ ਬਾਹਰੋਂ ਆ ਕੇ ਵਿਕਦੀ ਸੀ ਟਰੱਕਾਂ ਰਾਹੀਂ, ਉਹਦੀ ਗੱਲ ਲੈ ਲਈਏ, ਚਾਹੇ ਆਪਾਂ ਜਿਹੜੇ ਰਾਜਸਥਾਨ ਦੇ ਲੋਕ ਉੱਥੇ ਬੈਠੇ ਸੀ ਰਸਤੇ 'ਚ ਕਿਸਾਨ ਅੰਦੋਲਨ 'ਚ, ਉਹਨਾਂ ਨੂੰ ਇੱਥੇ ਲਿਆਉਣ ਦੀ ਗੱਲ ਲੈ ਲਈਏ, ਚਾਹੇ ਦਿੱਲੀ ਦੇ ਵਿੱਚ ਇੱਕ ਆਪ ਕਹਿੰਦੇ ਸੀ ਅਸੀਂ ਐਂ ਘੇਰਨਾ ਐਂ ਕਰਨਾ, ਉਹਦੀ ਗੱਲ ਲੈ ਲਈਏ, ਆਪਾਂ ਕੋਈ ਵੀ ਗੱਲ ਲੈ ਲਈਏ, ਉਹਦੇ ਵਿੱਚ ਕੁਝ ਨਹੀਂ ਹੋਇਆ ਤਾਂ ਲੋਕਾਂ ਨੂੰ ਪਤਾ ਲੱਗਦਾ ਹੁੰਦਾ। ਐ ਨਹੀਂ ਵੀ ਲੋਕ ਕੋਈ ਅੱਖਾਂ ਮੀਚੀ ਬੈਠੇ ਹੁੰਦੇ ਨੇ, ਖਾਸ ਕਰਕੇ ਜਦ ਇੱਕ ਵਿਅਕਤੀਗਤ ਹੋਣ। ਸੋ ਉਹ ਲੱਖਾ ਸਿਧਾਣਾ ਪਹਿਲਾਂ ਹੀ ਟੈਸਟਡ ਹੈ, ਤੇ ਆਪਣੇ ਸਿਮਰਨਜੀਤ ਸਿੰਘ ਮਾਨ ਜੀ ਵੀ ਬੜੇ ਟੈਸਟਡ ਨੇ। ਤੀਜੀ ਵਾਰੀ ਉਹ ਮਤਲਬ ਉਹਨਾਂ ਨੂੰ ਦਿੱਤਾ ਹੈ ਲੋਕਾਂ ਨੇ ਮੈਂਡੇਟ, ਪਰ ਤੀਜੀ ਵਾਰੀ ਮੈਂਡੇਟ ਦੇ ਕੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਜੋ ਵੀ ਪੰਜਾਬ ਦੀ ਇੱਕ ਵੀ ਸਮੱਸਿਆ ਦੇ ਉੱਤੇ ਉਸ ਤਰੀਕੇ ਨਾਲ ਜਿਹੜੀ ਗੱਲ ਹੈ, ਜਿਹੜੀ ਗੱਲ ਉੱਥੇ 545 ਚ ਹੋਣੀ ਆ, ਉਹ ਇੱਕ ਬੰਦੇ ਦੀ ਗੱਲ, ਉਹ ਬੰਦਾ ਗੱਲ ਕਿਵੇਂ ਰੱਖਦਾ ਹੈ, ਕਿਵੇਂ ਉਹ ਉਸ ਨੂੰ ਪੇਸ਼ ਕਰਦਾ ਕਿ ਉਹਦੇ ਚੋਂ ਮਾੜਾ ਮੋਟਾ ਕੁਝ ਤਾਂ ਨਿਕਲੇ, ਉਹ ਨਿਕਲਿਆ ਨਹੀਂ ਅਜੇ ਤੱਕ।
ਮੇਰਾ ਖਿਆਲ ਉਹ ਬਹੁਤ ਵੱਡੀ ਕੋਈ ਗੱਲ ਰੱਖ ਨਹੀਂ ਸਕੇ ਪਾਰਲੀਮੈਂਟ ਦੇ ਵਿੱਚ ਜਦੋਂ ਸੰਗਰੂਰ ਤੋਂ ਜਿਮਨੀ ਚੋਣ 'ਚ ਚੁਣੇ ਗਏ।
ਬਿਲਕੁਲ ਰੱਖ ਵੀ ਨਹੀਂ ਸਕੇ, ਤੇ ਜੇ ਰੱਖਦੇ ਤਾਂ ਜੇ ਤਰੀਕੇ ਨਾਲ ਰੱਖਦੇ ਤਾਂ ਵੀ ਉਹ ਨਾ ਹੀ ਰੱਖ ਸਕੇ। ਤਰੀਕੇ ਦੀ ਤਾਂ ਗੱਲ ਬਾਅਦ 'ਚ ਹੀ ਆਉਂਦੀ ਹੈ ਜਾਂ ਰੱਖਦੇ। ਹੁਣ ਆਪਾਂ ਆ ਜਾਈਏ ਇੱਥੇ ਇਸ ਵੇਲੇ ਜਿਹੜਾ ਆਪਾਂ ਕਹਿ ਰਹੇ ਹਾਂ, ਇੱਕ ਤਾਂ ਸਿੱਧੂ ਮੂਸੇਵਾਲਾ ਦਾ ਪਿਤਾ ਬਲਕੌਰ ਸਿੰਘ, ਉਹਨੇ ਕਿਹਾ ਹੋਇਆ ਸੀ ਮੈਂ ਲੜੂੰਗਾ, ਮੈਂ ਆਜ਼ਾਦ ਲੜੂੰਗਾ, ਜਿਵੇਂ ਉਹਨੇ ਟਿਕਟ ਵੀ ਟਰਾਈ ਕਰੀ, ਉਹਨੇ ਜਲੰਧਰ 'ਚ ਵੀ ਜੋ ਕੁਝ, ਕਈ ਵਾਰ ਤਾਂ ਉਹਦੇ ਬਿਆਨਾਂ ਤੇ ਬੜਾ ਇਤਰਾਜ਼ ਵੀ ਰਿਹਾ ਲੋਕਾਂ ਨੂੰ, ਜਿਹੋ ਜਿਹੇ ਉਹਨੇ ਜਲੰਧਰ 'ਚ ਬਿਆਨ ਦਿੱਤੇ ਸੀ।
ਹਾਂਜੀ ਹਾਂਜੀ,
ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਇਹ ਲੱਗਣ ਲੱਗ ਗਿਆ ਵੀ ਮੈਂ ਬਹੁਤ ਆਊਟ ਆਫ ਪ੍ਰੋਪੋਰਸ਼ਨ ਬੜਾ ਵੱਡੀ ਚੀਜ਼ ਆ। ਉਹ ਸਿੱਧੂ ਮੂਸੇਵਾਲੇ ਦਾ ਪਿਤਾ ਹੈ, ਬਸ ਇੰਨਾ ਹੀ ਗੱਲ ਹੀ ਆ ਉਹਦੀ। ਤੇ ਇਸ ਤੋਂ ਅੱਗੇ ਜਦ ਆਪਾਂ ਨੂੰ ਪਤਾ ਹੈ ਵੀ ਜਦ ਉਹਦਾ ਆਹ ਰੌਲਾ ਪਿਆ ਸੀ ਪਿੱਛੇ ਸੂਰੋਗੇਸੀ ਵਾਲਾ, ਇਹ ਆਪਣਾ ਜਿਹੜਾ ਸੀ IVF technology ਦਾ, ਉਹਦੇ ਉੱਤੇ ਵੀ ਉਹ ਕੋਈ ਉਸ ਤਰੀਕੇ ਦੇ ਨਾਲ ਨਹੀਂ, ਉਹ ਪਤਾ ਨਹੀਂ ਹੁਣ ਚੁੱਪ ਕੀ ਹੈ, ਕਿਵੇਂ ਹੈ, ਕਿੱਥੇ ਕੇਸ, ਇਹ ਗੱਲ ਸਭ ਸਾਹਮਣੇ ਆ।
ਹਾਂਜੀ ਹਾਂਜੀ,
ਹਾਲਾਂਕਿ ਮੈਂ ਇਹ ਨਹੀਂ ਸਮਝਦਾ ਉਹਦਾ ਕੋਈ ਕਸੂਰ ਸੀ, ਪਰ ਤਰੀਕਾ ਜਿਹੜਾ ਸੀ ਆਪਾਂ ਇਸੇ ਤਰ੍ਹਾਂ ਹੀ ਜੇ ਆਪਾਂ ਯਾਰ ਉਹਦੇ ਨਾਲ ਕਿੰਨੇ ਕੁ ਲੋਕ ਮੀਡੀਆ 'ਚ ਜ਼ਰੂਰ ਉਹ ਚਰਚਾ ਹੋਈ, ਕਿਉਂਕਿ ਉਹ ਇੱਕ ਜ਼ਿਆਦਤੀ ਸੀ, ਪਰ ਉਸ ਤਰੀਕੇ ਨਾਲ ਉਹਦਾ ਨਹੀਂ ਕਰ ਸਕੇ। ਔਰ ਇਹਨਾਂ ਨੇ ਕਿੰਨੀ ਜਗ੍ਹਾ ਦੇ ਉੱਤੇ ਕੋਸ਼ਿਸ਼ ਕਰੀ ਧਰਨੇ ਮੁਜ਼ਾਹਰੇ ਕਰਨ ਦੀ ਵੀ, ਉਹ ਵੀ ਕੋਈ ਬਹੁਤ ਜ਼ਿਆਦਾ ਇੱਕ ਲੈਵਲ ਤੋਂ ਮੇਲਾ ਜ਼ਰੂਰ ਹੁੰਦਾ ਹਰ ਵਾਰੀ, ਕਿਉਂਕਿ ਉੱਥੇ ਦੁਕਾਨਾਂ ਲੱਗਦੀਆਂ ਨੇ, ਉੱਥੇ ਸ਼ਰਟਾਂ ਵਿਕਦੀਆਂ ਨੇ, ਉੱਥੇ ਬੜੇ ਤਰ੍ਹਾਂ ਦੇ ਇੰਟਰਸਟ ਸ਼ਾਮਲ ਹੁੰਦੇ ਨੇ। ਸੋ ਸਿੱਧੂ ਮੂਸੇਵਾਲੇ ਦਾ ਪਿਤਾ ਖੜਾ ਵੀ ਹੋ ਜੇ ਬਲਕਾਰ ਸਿੰਘ, ਉਹ ਕੁਝ ਵੋਟਾਂ ਤੋੜ ਸਕਦਾ ਹੈ ਤੇ ਉਹਦੇ ਵਿੱਚ ਇੱਕ ਹਵਾ ਜਿਹੀ ਬਣਾਉਣ ਦੀ ਗੱਲ ਹੋ ਸਕਦੀ ਹੈ, ਕਿਉਂਕਿ ਮੈਂ ਕਿਤੇ ਵੀ ਜਿਵੇਂ ਦੀਪ ਸਿੱਧੂ ਦਾ ਜਿਹੜਾ ਮੌਤ ਸੀ ਉਹ ਅਚਾਨਕ ਮੌਤ ਸੀ, ਇਹਨੂੰ ਅਸੀਂ ਡਾਕਟਰੀ ਦੇ ਵਿੱਚ ਕਹਿੰਦੇ ਹਾਂ ਕਿ ਜਿਹੜੀ ਇਹ ਮੌਤ ਹੈ ਇਹ ਸ਼ੱਕੀ ਹਾਲਤਾਂ 'ਚ ਹੋਈ ਹੈ, ਅਨਐਕਸਪਲੇਨਡ, ਉਹਦੀ ਐਕਸਪਲੇਨੇਸ਼ਨ ਉਸ ਤਰੀਕੇ ਦੀ ਆਈ ਨਹੀਂ ਕਿਤੇ। ਚਲੋ ਆਪਾਂ ਬਾਕੀ ਛੱਡੋ ਵੀ ਲਖੀਮਪੁਰ ਖੀਰੀ 'ਤੇ ਇਹਨਾਂ ਨੇ ਕੋਈ ਸਟੈਂਡ ਲਿਆ ਨਾ ਲਿਆ, ਆਪਾਂ ਉਹ ਜਿਹੜਾ ਟਰੈਕਟਰ ਵਾਲੀ ਮੌਤ ਹੋਈ ਉਹਦਾ ਸਟੈਂਡ ਲਿਆ ਜਾਂ ਨਾ ਲਿਆ, ਪਰ ਦੀਪ ਸਿੱਧੂ ਦਾ ਤਾਂ ਵਾਰਸ ਪੰਜਾਬ ਨੇ ਲੈਣਾ ਸੀ ਨਾ ਸਟੈਂਡ, ਉਹ ਸਟੈਂਡ ਕਿਸੇ ਨੇ ਲਿਆ ਨਹੀਂ ਹੈ। ਹਾਲਾਂਕਿ ਬਲਕਿ ਉਹ ਸਟੇਟ ਨੇ ਉਹਨੂੰ ਐਂ ਦਿਖਾਤਾ ਵੀ ਉਹ ਤਾਂ ਸ਼ਰਾਬ ਲਈ ਫਿਰਦਾ ਸੀ, ਉਹ ਤਾਂ ਉਹ ਦੂਜੀ ਕੁੜੀ ਦਾ ਵੀ ਜੋ ਮਾਮਲਾ ਸੀ, ਸੋ ਕਾਫੀ ਕੁਛ ਕਰਿਆ। ਸੋ ਉੱਥੇ ਵੀ ਅਸੀਂ ਕੋਈ ਇਨਸਾਫ ਜੇ ਅਸੀਂ ਆਪਦਿਆਂ ਨੂੰ ਉਸ ਤਰੀਕੇ ਨਾਲ ਜਿੱਥੇ ਜ਼ਰੂਰੀ ਹੈ, ਜਿੱਥੇ ਦਵਾਇਆ ਜਾ ਸਕਦਾ ਸੀ, ਜਿੱਥੇ ਕੋਈ ਔਖਾ ਕੰਮ ਨਹੀਂ ਸੀ, ਲੜਾਈ ਸਿਰਫ ਚਾਹੀਦੀ ਸੀ ਡਿਟਨ, ਉਹ ਨਹੀਂ ਦਵਾ ਸਕੇ। ਇਸੇ ਤਰ੍ਹਾਂ ਹੀ ਹੁਣ ਜੇ ਅਸੀਂ ਅੰਮ੍ਰਿਤਪਾਲ ਦਾ ਦੂਜਾ ਫੀਨੋਮੀਨਾ ਕਿਹਾ ਜਾ ਰਿਹਾ ਹੈ, ਉਹੀ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਅੰਮ੍ਰਿਤਪਾਲ ਖੜਾ ਹੋ ਸਕਦਾ। ਅੰਮ੍ਰਿਤਪਾਲ ਦੇ ਉੱਤੇ ਇੱਕ ਹੋਰ ਵੀ ਹੈ ਕਿ ਉਸ ਨੂੰ ਡਿਬਰੂਗੜ੍ਹ ਭੇਜਿਆ ਗਿਆ, ਇੱਥੇ ਕਿਉਂ ਨਹੀਂ ਰੱਖਿਆ ਗਿਆ, ਐਡੀ ਕਿਹੜੀ ਗੱਲ ਸੀ? ਉਹਦੇ ਰਿਸ਼ਤੇਦਾਰ ਨੂੰ ਮਿਲਣ ਨਹੀਂ ਦਿੱਤਾ ਜਾਂਦਾ, ਮਾਂ ਬਾਪ ਨੂੰ ਤੰਗ ਕਰਿਆ ਜਾਂਦਾ, ਕਦੇ ਏਅਰਪੋਰਟ 'ਤੇ ਤੰਗ ਕਰਿਆ ਜਾਂਦਾ, ਉਹਦੀ ਘਰ ਵਾਲੀ ਨੂੰ ਤੰਗ ਕਰਿਆ ਜਾਂਦਾ। ਮੈਨੂੰ ਲੱਗਦਾ ਵੀ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਹੀ ਹੈ। ਉਹ ਬੰਦਾ ਆਪਦਾ, ਉਹਦੀ ਵਾਈਫ ਨੇ ਕੀ ਕਰਿਆ, ਜਾਂ ਤਾਂ ਤੁਸੀਂ ਸਬੂਤ ਦਿਓ ਕੇਸ, ਜਾਂ ਉਹਦੇ ਮਾਂ ਬਾਪ ਨੇ ਕੀ ਕਰਿਆ, ਮਾਂ ਬਾਪ ਤਾਂ ਉਰੇ ਪਹਿਲਾਂ ਵੀ ਰਹਿੰਦੇ ਸੀ, ਫਿਰ ਉਹਨਾਂ ਦਾ ਕਿਉਂ ਨਹੀਂ, ਉਹ ਤਾਂ ਦੁਬਈ ਚੋਂ ਆਇਆ ਜਾ ਕੇ। ਸੋ ਇਸ ਕਰਕੇ ਉਹਦੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਉੱਤੇ ਵੀ ਅਸੀਂ ਜਿੱਡੀ ਵੱਡੀ ਲੜਾਈ, ਤੁਸੀਂ ਦੱਸੋ ਡਿਬਰੂਗੜ੍ਹ ਤੋਂ ਆਪਾਂ ਮੰਗਾ ਸਕੇ ਉਹਨਾਂ ਨੂੰ? ਅੱਛਾ, ਉਦੋਂ ਵੱਡੇ ਸਾਡੇ ਕੋਲ ਬੈਠੇ ਨੇ ਬੰਦੀ ਸਿੰਘਾਂ ਵਾਲਾ ਮਾਮਲਾ, ਉਹਦੇ 'ਚ ਆਪਾਂ ਇਹ ਕਿੰਨਾ ਕੁ ਆਪਾਂ ਨੂੰ ਪਤਾ ਵੀ ਕਿੰਨਾ ਕੁ ਹੋ ਚੁੱਕਿਆ। ਇਹ ਸਾਰੇ ਹਾਜ਼ਰ ਹੀ ਨੇ ਨਾ, ਆਪਣੇ ਮਾਨ ਸਾਹਿਬ ਤਾਂ ਹੁਣ MP ਵੀ ਨੇ, ਲੱਖੇ ਸਿਧਾਣੇ ਹੋਰੀਂ ਉੱਥੇ ਜਾ ਕੇ ਵੀ ਆਏ ਨੇ, ਧਰਨੇ ਧੁਰਨੇ ਵੀ ਮਾਰੇ ਨੇ। ਤੋ ਇੱਥੋਂ ਆਪਾਂ ਨੂੰ ਪਤਾ ਲੱਗਦਾ ਹੈ ਵੀ ਜਿਹੜੀ ਪੋਲੀਟੀਕਲ ਮੂਵਮੈਂਟ ਹੈ, ਜਿਹਨੇ ਪੰਜਾਬ ਦੇ ਹੱਕ 'ਚ ਗੱਲ ਕਰਨੀ ਹੈ, ਜਿਹਨੇ ਪੰਜਾਬ ਕੇਂਦਰ ਨੂੰ ਹਿਲਾਉਣਾ ਹੈ ਵੀ ਨਹੀਂ ਸਾਡੇ ਪੰਜਾਬੀਆਂ ਦੇ ਹੱਕ ਨੇ, ਸਾਡੇ ਨਾਲ ਵਿਤਕਰਾ ਨਾ ਹੋਵੇ, ਉਹਦੇ ਵਿੱਚ ਇਹਨਾਂ ਦੀ ਭੂਮਿਕਾ ਜਿਹੜੀ ਜੋੜਨ ਦੀ ਬਜਾਏ ਮੈਨੂੰ ਲੱਗਦਾ ਵੀ ਬਹੁਤੇ ਵਾਰੀ ਇਹ ਤੋੜਨ ਵਾਲੀ ਸਾਬਤ ਹੋਈ ਹੈ। ਕਿਉਂਕਿ ਪੰਜਾਬ ਦੇ ਵਿੱਚ ਕਿਸਾਨੀ ਲਹਿਰ ਸੀ, ਹੋਰ ਬੜਾ ਉਦੋਂ ਕਿਸਾਨੀ ਲਹਿਰ ਨੂੰ ਤੋੜਨ ਦੀ ਗੱਲ ਹੋਈ। 26 ਜਨਵਰੀ ਨੂੰ ਜੇ ਕਿਤੇ ਉਹ ਅੱਗੇ ਜਾ ਕੇ ਰਕੇਸ਼ ਟਿਕੈਤ ਵਾਲੇ ਹੰਝੂਆਂ ਦੀ ਗੱਲ ਨਾ ਬਣਦੀ ਤਾਂ ਮੋਰਚਾ ਤਾਂ ਖਦੇੜਤਾ ਸੀ ਇਹਨਾਂ ਦੀਆਂ ਕਾਰਵਾਈਆਂ ਨੇ।
ਹਾਂਜੀ ਹਾਂਜੀ
ਤਾਂ ਆਹ ਹੁਣ ਜਿਹੜਾ ਲੱਗਿਆ ਇਹਦੇ 'ਚ ਵੀ ਲੱਖਾ ਸਿਧਾਣਾ ਵੀ ਜਾ ਕੇ ਆਇਆ, ਫਿਰ ਮੁੜਿਆ ਆ ਉੱਥੋਂ, ਉੱਥੇ ਲੋਕਾਂ ਨੇ ਸਵਾਲ ਵੀ ਕਰੇ। ਇਹ ਮੋਰਚੇ ਦਾ ਵੀ ਆਪਾਂ ਦੇਖ ਹੀ ਰਹੇ ਹਾਂ ਵੀ ਕਿੰਨਾ ਇੰਨਾ ਲੰਬਾ ਹੋਈ ਜਾ ਰਿਹਾ ਹੈ, ਇਹਦੇ 'ਚ ਤਾਂ ਕੋਈ ਉਹ ਟੁੱਟ ਕੇ ਕਰਿਆ ਜਾ ਰਿਹਾ, ਸੋ ਬੰਦੇ ਫਾਟ ਵੀ ਗਏ। ਹੁਣ ਆਪਾਂ ਲੈਂਦੇ ਹਾਂ ਵੀ ਚੋਣਾਂ ਦਾ ਜਿਹੜਾ ਅੰਮ੍ਰਿਤਪਾਲ ਦੇ ਖੜੇ ਹੋਣਾ, ਇਹ ਕਿਤੇ ਵੀ ਖੜਾ ਹੋ।
ਹਾਂਜੀ
ਅਕਾਲੀਆਂ ਨੇ ਵੀ ਪਿੱਛੇ, ਚਾਹੇ ਅਕਾਲੀਆਂ ਨੇ ਉਹਨੂੰ ਮਤਲਬ ਕਾਊਂਟਰ ਨਹੀਂ ਕਰਿਆ, ਅਖਬਾਰਾਂ 'ਚ ਖਬਰ ਇਹ ਲੱਗਦੀ ਰਹੀ ਵੀ ਅਕਾਲੀ ਉਹਨੂੰ ਖਡੂਰ ਸਾਹਿਬ ਤੋਂ ਖੜਾ ਕਰ ਰਹੇ ਨੇ। ਇਹ ਇੱਕ ਵਾਰੀ ਨਹੀਂ ਲੱਗੀ, ਇਹ ਕਈ ਵਾਰੀ ਖਬਰ ਲੱਗੀ ਹੈ ਔਰ ਅਕਾਲੀਆਂ ਨੇ ਉਹਨੂੰ ਕਾਊਂਟਰ ਨਹੀਂ ਕਰਿਆ। ਪਿੱਛੇ ਜੇ ਰੌਲਾ ਪੈ ਰਿਹਾ ਸੀ ਵੀ ਨਹੀਂ ਉੱਥੇ ਮਜੀਠੀਏ ਨੂੰ ਟਿਕਟ ਦੇ ਰਹੇ ਨੇ, ਬਿਕਰਮ ਸਿੰਘ ਮਜੀਠੀਏ ਨੂੰ ਮੈਨੂੰ ਨਹੀਂ ਪਤਾ ਵੀ ਕਿਉਂ ਨਹੀਂ ਟਿਕਟ ਦਿੱਤੀ। ਖਡੂਰ ਸਾਹਿਬ ਦੇ ਵਿੱਚ ਅਕਾਲੀਆਂ ਕੋਲੇ ਸਭ ਤੋਂ ਤਕੜਾ ਕੈਂਡੀਡੇਟ ਬਿਕਰਮ ਸਿੰਘ ਮਜੀਠੀਆ, ਕੋਈ ਉਹਦੀ ਸਿਆਸਤ ਨਾਲ ਸਹਿਮਤ ਹੋਵੇ ਨਾ ਹੋਵੇ, ਉਹਦੇ ਤੌਰ ਤਰੀਕਿਆਂ ਨਾਲ ਸਹਿਮਤ ਹੋਵੇ ਨਾ ਹੋਵੇ, ਪਰ ਜੇ ਅਕਾਲੀ ਦਲ ਦੇ ਵਿੱਚ ਦੇਖਿਆ ਜਾਵੇ ਤਾਂ ਤਕੜਾ ਕੈਂਡੀਡੇਟ ਹੈ। ਉਹ ਕਿਉਂ ਨਹੀਂ, ਉਹ ਜਾਣਨ, ਉਹਨਾਂ ਦਾ ਕੰਮ ਹੈ ਕੀ ਹੈ ਕੀ ਨਹੀਂ। ਹੁਣ ਪਰ ਉਹਨਾਂ ਨੇ ਉਹ ਦੂਜਾ ਨਹੀਂ ਕਾਊਂਟਰ ਕਰਿਆ ਕਦੀ ਵੀ। ਜੇ ਅਕਾਲੀ ਦਲ ਅੰਮ੍ਰਿਤਪਾਲ ਨੂੰ ਟਿਕਟ ਦਿੰਦਾ ਤਾਂ ਇੱਕ ਪਾਸਾ ਫਿਰ ਅਕਾਲੀ ਦਲ ਜਿਹੜੀ ਗੱਲ ਚੋਂ ਨਿਕਲਣਾ ਚਾਹੁੰਦਾ ਵੀ ਨਹੀਂ ਅਸੀਂ ਇੱਕ ਜਮਹੂਰੀਅਤ ਦੀ ਜਿਹੜੀ ਰਾਜਨੀਤੀ ਉਹ ਕਰਨਾ ਚਾਹੁੰਦੇ ਹਾਂ, ਉਹਦੇ ਨਾਲ ਉਹਨਾਂ ਦੇ ਉੱਤੇ ਬਿੱਲਾ ਹੀ ਵੱਡਾ ਲੱਗ ਜੂ, ਜੋ ਬੀਜੇਪੀ ਚਾਹੁੰਦੀ ਉਹ ਹੋ ਜੂਗਾ। ਕਿਉਂਕਿ ਬੀਜੇਪੀ ਨੇ ਤਾਂ ਉਹ ਮੁੜ ਕੇ ਉਹ ਜਿਹੜਾ ਅਜਨਾਲਾ ਥਾਣੇ ਵਾਲਾ ਜਿਹੜਾ ਮਾਮਲਾ ਹੈ ਉਹ ਪੇਸ਼ ਹੀ ਕਰਨਾ।
ਹਾਂਜੀ, ਉਹ ਸਾਰਾ ਕਾਂਡ ਜਿਹੜਾ ਹੈਗਾ ਉਹੀ
ਹਾਂ, ਉਹ ਕਾਂਡ ਪੇਸ਼ ਕਰ ਦੇਣਾ ਪੂਰੇ ਮੁਲਕ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਕਾਂਡ ਪੇਸ਼ ਕਰਕੇ ਅਕਾਲੀਆਂ ਨੇ ਉਹਨੂੰ ਅਡਾਪਟ ਕਰ ਲਿਆ ਤਾਂ ਅਕਾਲੀਆਂ ਦੇ ਨਾਂ ਦੇ ਥੱਲੇ ਪੇਸ਼ ਕਰਨਗੇ ਵੀ ਸਾਰੇ ਪੰਜਾਬ ਦੇ ਸਿੱਖ ਖਾਲਿਸਤਾਨੀ ਨੇ। ਆਪਾਂ ਜਾਣਦੇ ਹਾਂ ਰੋਜ਼ ਕਿਸਾਨਾਂ ਤੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਨੇ, ਉਹਨਾਂ ਨੂੰ ਪੰਜਾਬ ਨਾਲ ਨਹੀਂ ਤਾਲੁਕ, ਉਹਨਾਂ ਨੂੰ ਪਤਾ ਵੀ ਪੰਜਾਬ 'ਚ ਸਾਨੂੰ ਸੀਟ ਇੱਕ ਵੀ ਨਹੀਂ ਮਿਲਣੀ, ਇਹ ਮੋਟੇ ਤੌਰ ਤੇ ਪਤਾ ਹੈ। ਕੈਂਡੀਡੇਟ ਜ਼ਰੂਰ ਸਾਰੇ ਖੜੇ ਕਰ ਰਹੇ ਨੇ ਉਹ, ਤੇ ਜਿੱਧਰੋਂ ਮਰਜ਼ੀ ਆ ਜਾਓ ਉਹਨੂੰ ਖੜਾ ਕਰ ਰਹੇ ਨੇ, ਵੋਟਾਂ ਵੀ ਕੁਛ ਲੈ ਲੈਣਗੇ। ਅਜੇ ਤੱਕ ਇਹਨਾਂ ਦੀਆਂ 10% ਵੋਟਾਂ 9.5% ਰਹੀਆਂ ਨੇ ਜੇ ਟੋਟਲ ਸੀਟਾਂ ਗਿਣੀਏ। ਹੁਣ ਜੇ ਜ਼ਿਆਦਾ 73 ਸੀਟਾਂ ਤੇ ਲੜੇ ਨੇ ਅਸੈਂਬਲੀ 'ਚ, ਉਦੋਂ 6.6% ਹੀ ਆਈ ਹੈ, ਤੇ ਹੁਣ ਕੀ ਆ 12% ਲੈਣਗੇ, 13% ਲੈਣਗੇ, 13% ਨਾਲ ਪਾਰਲੀਮੈਂਟ ਸੀਟ ਨਹੀਂ ਜਿੱਤੀ ਜਾਂਦੀ। ਇੱਕ ਗੱਲ ਇਹ ਹੈ, ਬੀਜੇਪੀ ਦੇ ਹੱਕ 'ਚ ਵੀ ਕੋਈ ਮਾਹੌਲ ਨਹੀਂ ਹੈ ਪੰਜਾਬ 'ਚ, ਪੰਜਾਬ 'ਚ ਹੁਣ ਤਾਂ ਮੁਲਕ ਦੇ ਵਿੱਚ ਵੀ ਮਾਹੌਲ ਆਪਾਂ ਨੂੰ ਪਤਾ ਹੀ ਹੈ। ਹੁਣ ਰਹਿ ਗਿਆ ਸਵਾਲ ਵੀ ਬੀਜੇਪੀ ਨੂੰ ਹੈਲਪ ਕਰੇਗਾ, ਬੀਜੇਪੀ ਨੂੰ ਵੱਡੀ ਹੈਲਪ ਕਰੇਗਾ ਜਿਹੜਾ ਮਾਹੌਲ ਬੀਜੇਪੀ ਦਾ ਉਲਟ ਜਾਂਦਾ। ਉਹਨਾਂ ਨੇ ਮੁਸਲਮਾਨਾਂ ਦਾ ਤਾਂ ਕਹਿਣਾ ਸ਼ੁਰੂ ਕਰ ਹੀ ਦਿੱਤਾ ਮੋਦੀ ਸਾਹਿਬ ਨੇ। ਇਹ ਜਿੱਦੇ ਅੰਮ੍ਰਿਤਪਾਲ ਦੀ ਚੋਣ ਉਹ ਬੀਜੇਪੀ ਦੇ ਸੂਤ ਆਏਗੀ ਵੀ ਆਹ ਦੇਖ ਲਓ ਜੀ, ਕਿਉਂਕਿ ਇਹਨਾਂ ਨੇ ਤਾਂ ਅਜਨਾਲਾ ਥਾਣੇ ਵਾਲੀ ਫੋਟੋ ਉਹਨਾਂ ਨੇ ਘੁਮਾਉਣੀ ਘੁਮਾਉਣੀ ਹੈ। ਦੂਜਿਆਂ ਨੇ ਆਖਿਆ ਵੀ ਖਾਲਿਸਤਾਨ, ਅਸੀਂ ਤਾਂ ਖਾਲਿਸਤਾਨ ਕਿਉਂ ਨਹੀਂ ਖਾਲਿਸਤਾਨ ਮੰਗਣਾ? ਉਹ ਕਹਿੰਦੇ ਅਸੀਂ ਤਾਂ ਇਹਨਾਂ ਨੇ ਅੰਮ੍ਰਿਤਪਾਲ ਦੇ ਬਿਆਨ ਪੇਸ਼ ਕਰਨਗੇ ਵੀ ਆਹ ਦੇਖ ਲਓ, ਇਹ ਕਹਿੰਦੇ ਨੇ ਵੀ ਪੰਜਾਬ ਤਾਂ ਮਤਲਬ ਇਹ ਤਾਂ ਅਸੀਂ ਵਿਜ਼ਟਰ ਹਾਂ, ਅਸੀਂ ਤਾਂ ਤੇ ਇਹ ਤਾਂ ਸਾਡਾ ਉਹ ਹੈ ਇੰਡੀਆ ਤਾਂ, ਇੰਡੀਆ ਤੇ ਤਾਂ ਅਸੀਂ ਵਿਜ਼ਟਰ ਹਾਂ। ਸੋ ਉਸ ਤਰੀਕੇ ਦੇ ਨਾਲ ਜਿਹੜੇ ਉਹਦੇ ਬਿਆਨ ਨੇ ਪਹਿਲੇ, ਹੁਣ ਦੇ ਨਾ ਵੀ, ਹੁਣ ਜੋ ਵੀ ਕਹੇਗਾ ਉਹ ਤਾਂ ਸਮਾਂ ਦੱਸੇਗਾ, ਪਰ ਜਿਹੜੇ ਪਹਿਲੇ ਬਿਆਨ ਨੇ ਉਹੀ ਘੁਮਾਉਣੇ ਸਫੀਸ਼ੀਐਂਟ ਨੇ। ਔਰ ਬੀਜੇਪੀ ਦੀ ਲੋੜ ਹੈ, ਬੀਜੇਪੀ ਦੀ ਲੋੜ ਹੈ ਕਿ ਸਿੱਧੇ ਰੂਪ 'ਚ ਜੇ ਬੀਜੇਪੀ ਦੇ ਬੰਦੇ, ਹਾਲਾਂਕਿ ਇਹਨਾਂ ਨੇ ਪਿੱਛੇ ਜੇ ਕਿਹਾ ਸੀ ਹਨੂੰਮਾਨ ਚਾਲੀਸਾ ਦਾ ਪਾਠ ਕਰਾਂਗੇ ਇਹਨਾਂ ਦੇ ਬੰਦੇ ਨੇ, ਜਿਹੜਾ ਕਿ ਊਂ ਐਂ ਤਾਂ ਨਹੀਂ ਓਨ ਕਰਦੇ ਇਹ, ਪਰ ਉਹ ਜਿਹੀ ਵਸਤਰਾਂ ਦੇ ਵਿੱਚ ਹੈ, ਜਿਹੋ ਜਿਹੇ ਵਸਤਰ ਇਹ ਪਾਉਂਦੇ, ਭਗਵੇਂ ਵਸਤਰਾਂ 'ਚ ਹੈ, ਉਹ ਕਹਿੰਦਾ ਵੀ ਅਸੀਂ ਹਨੂੰਮਾਨ ਚਾਲੀਸੇ ਦਾ ਪਾਠ ਕਰਾਂਗੇ ਹਰੇਕ ਗੁਰਦੁਆਰੇ 'ਚ। ਧੱਕੇ ਨਾਲ ਕਿਵੇਂ ਕਰ ਲੈਣਗੇ? ਉਹਨਾਂ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਇਹ? ਤੇ ਉਹਦੇ ਵਿੱਚ ਜਿਹੜਾ ਆਪਾਂ ਦੇਖਦੇ ਹਾਂ ਬੀਜੇਪੀ ਦੀ ਕੋਸ਼ਿਸ਼ ਹੈ, ਈਸਾਈਆਂ ਨੂੰ ਉਹਨਾਂ ਨੇ ਮਨੀਪੁਰ 'ਚ ਜੋ ਕਰਨਾ ਸੀ ਕਰਤਾ, ਉਹਦਾ ਉਹਨਾਂ ਨੂੰ ਡਿਵੀਡੈਂਡ ਨਹੀਂ ਮਿਲਿਆ, ਨੁਕਸਾਨ ਹੀ ਹੋਇਆ। ਮੁਸਲਮਾਨਾਂ ਨਾਲ ਕਰਕੇ ਅਜੇ ਵੀ ਚਾਹੇ ਡਿਵੀਡੈਂਡ ਬਹੁਤਾ ਉਹਨਾਂ ਨੂੰ ਫਾਇਦਾ ਹੋਇਆ ਨਾ ਹੋਵੇ, ਪਰ ਉਹਨਾਂ ਨੂੰ ਲੱਗਦਾ ਵੀ ਅਸੀਂ ਲੋਕਾਂ ਦੇ ਮਨ 'ਚ ਇੱਕ ਜ਼ਹਿਰ ਭਰਤੀ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਬੰਦੇ ਮਿਲਦੇ ਨੇ ਕਿ ਜੀ ਇਹ ਤੋਂ ਤਾਂ ਅਸੀਂ ਕੰਮ ਨਹੀਂ ਕਰਾਉਣਾ, ਇਹਦਾ ਬਾਈਕਾਟ ਕਰਨਾ, ਇਹਦਾ ਐਂ ਕਰਨਾ। ਹੁਣ ਉਹਨਾਂ ਦਾ ਸਿੱਖਾਂ ਬਾਰੇ ਖਾਲਿਸਤਾਨ ਦਾ ਨਾਅਰਾ ਦੇ ਕੇ ਇੱਥੋਂ ਦੇ ਸਿੱਖ ਨੂੰ ਕੁਛ ਨਹੀਂ ਕਹਿਣਾ, ਆਪਦੇ ਨਾਲ ਜਿਹੜੇ ਸਿੱਖ ਨੇ, ਕਿਉਂਕਿ ਉਹਨਾਂ ਨੇ ਜਿਹੜਾ ਕਰਿਆ ਆਪਦਾ ਫੋਲਡਰ ਕੱਢਿਆ ਵੀ ਅਸੀਂ ਜੀ ਸਿੱਖਾਂ ਦਾ ਕੀ ਕੁਛ ਕਰਿਆ, ਉਹ ਸਾਰਾ ਕੁਛ ਕਰਮਕਾਂਡ ਦੀਆਂ ਗੱਲਾਂ ਨੇ। ਸੋ ਮੈਨੂੰ ਐਂ ਲੱਗਦਾ ਹੈ ਅੰਮ੍ਰਿਤਪਾਲ ਵਾਲਾ ਫਿਨੋਮੀਨਾ ਜਿਹੜਾ ਉਹ ਵਰਤਾਰਾ ਜਿਹੜਾ ਉਹ ਬੀਜੇਪੀ ਦੇ ਫਿੱਟ ਆਏਗਾ। ਬਾਕੀ ਪੰਜਾਬ ਦੀ ਵੋਟ ਕਹਿਣਾ ਤਾਂ ਮੁਸ਼ਕਲ ਹੁੰਦਾ, ਪਰ ਇੱਕ ਪੱਧਰ ਇਹ ਵੀ ਹੈ, ਭਾਵੇਂ ਕਿ ਖਡੂਰ ਸਾਹਿਬ ਦੀ ਕਨਸਟੀਚੁਐਂਸੀ ਜਿਹੜੀ ਹੈ ਉਹ ਸਿੱਖ ਕਨਸਟੀਚੁਐਂਸੀ ਮੰਨੀ ਜਾਂਦੀ ਹੈ ਜ਼ਿਆਦਾ ਉਹਦੇ ਵਿੱਚ, ਪਰ ਇਹਦੇ ਬਾਵਜੂਦ ਮੈਨੂੰ ਨਹੀਂ ਲੱਗਦਾ ਵੀ ਅੰਮ੍ਰਿਤਪਾਲ ਨੂੰ ਉਸ ਤਰੀਕੇ ਨਾਲ ਵੋਟ ਮਿਲੇਗੀ। ਲੱਖੇ ਸਿਧਾਣੇ ਨੇ ਵੀ ਹੁਣ ਪੂਰੀ ਪੱਗ ਬੰਨ੍ਹਣੀ ਸ਼ੁਰੂ ਕਰਤੀ, ਪਹਿਲਾਂ ਤੇ ਵਾਲ ਕੱਟੇ ਹੋਏ ਹੀ ਹੁੰਦੇ ਸੀਗੇ।
ਡਾਕਟਰ ਸਾਹਿਬ, ਇੱਥੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਕਈ ਵਾਰੀ ਇਹ ਇਮੋਸ਼ਨਲ ਨਾਅਰਾ ਦੇਣ ਦੀ ਕੋਸ਼ਿਸ਼ ਹੋਏਗੀ, ਜਿਵੇਂ ਕਿ ਪਟਿਆਲੇ ਦੇ ਵਿੱਚ ਦਿੱਤਾ ਗਿਆ ਸੀ 89 ਦੇ ਵਿੱਚ ਵੀ ਤੁਸੀਂ ਇੱਕ ਵੋਟ ਪਾ ਦਿੱਤੀ ਜਾਵੇ, ਜਿੰਦਾ ਕੁੰਜੀ ਤੁਹਾਡੇ ਹੱਥ 'ਚ ਚਾਬੀ ਹੈ ਤੇ ਉਹਦੇ ਨਾਲ ਜਿੰਦਾ ਖੁੱਲ ਜਾਏਗਾ ਤੇ ਬੰਦਾ ਜਿਹੜਾ ਬਾਹਰ ਆ ਜਾਏਗਾ।
ਤੇ
ਇਹੋ ਜਿਹੀ ਇਮੋਸ਼ਨਲ ਅਪੀਲ ਖਡੂਰ ਸਾਹਿਬ 'ਚ ਵੀ ਹੋ ਸਕਦੀ ਹੈ।
ਨਹੀਂ ਨਹੀਂ, ਉਹ ਵੱਡੀ ਗੱਲ ਨਹੀਂ, ਮੈਂ ਕਹਿਣ ਲੱਗਿਆ ਸੀ, ਤੁਸੀਂ ਚੰਗਾ ਕਰਿਆ ਤੁਸੀਂ ਕਹਿਤਾ। ਉਹਦਾ ਅਤਿੰਦਰਪਾਲ ਖਾਲਸਾਨੀ ਬਾਰੇ ਇਹੀ ਸੀ ਵੀ ਇਹ ਚਾਬੀ ਤੁਹਾਡੇ ਹੱਥ 'ਚ ਖੋਲ ਦੋ, ਖੋਲ ਦੋ ਤਾਂ ਬਾਹਰ ਆ ਜਾਏਗਾ। ਉਹ ਅਪੀਲ ਹੋ ਸਕਦੀ ਹੈ, ਉਹ ਇਮੋਸ਼ਨਲ ਅਪੀਲ ਮੈਂ ਤਾਂ ਹੀ ਕਿਹਾ ਉੱਥੇ ਸਿੱਖ ਵੋਟ ਜ਼ਿਆਦਾ ਹੈ, ਉਹ ਸਿੱਖ ਵੋਟ ਨੂੰ ਅਪੀਲ ਹੋ ਸਕਦੀ ਹੈ, ਪਰ ਉਹ ਅਪੀਲ ਕੰਮ ਵੀ ਕਰ ਸਕਦੀ ਹੈ। ਮੈਂ ਇਹ ਕਹਿਣਾ ਵੀ ਉਹ ਕਰੂ ਕੀ ਅੱਗੇ? ਮੈਂ ਕਹਿੰਦਾ ਵੀ ਜਦ ਇੰਨੀ ਗਿਣਤੀ ਦੇ ਵਿੱਚ ਜਾ ਕੇ ਨਹੀਂ ਹੋਇਆ ਕੁਛ, ਤੇ ਜਦ ਸਰਕਾਰ ਕਮਜ਼ੋਰ ਸੀ, ਹੁਣ ਇਹ ਤਾਂ ਪੱਕੀ ਗੱਲ ਹੈ ਵੀ ਜਿਹੜੀ ਅਗਲੀ ਸਰਕਾਰ ਆਉਣੀ ਆ ਉਨੀ ਕਮਜ਼ੋਰ ਨਹੀਂ ਹੋਣੀ ਜਿੰਨੀ 90 ਵਾਲੀ ਸਰਕਾਰ ਕਮਜ਼ੋਰ ਸੀ।
89 ਵਾਲੀ, ਉਹੀ ਜਿਹੀ ਕਮਜ਼ੋਰ ਤਾਂ ਹੋਣੀ ਨਹੀਂ ਸਰਕਾਰ ਹੁਣ। ਹੁਣ ਤਾਂ ਮਾੜੀ ਮੋਟੀ ਤਾਂ ਤਕੜੀ ਹੋਊ, ਚਾਹੇ ਬੀਜੇਪੀ ਤੋੜ ਜੋੜ ਨਾਲ ਬਣਾਵੇ ਤਾਂ ਵੀ ਇੰਨੀ ਕਮਜ਼ੋਰ ਨਹੀਂ ਹੋ ਸਕਦੀ, ਜੇ ਆਹ INDIA ਗੱਠਜੋੜ ਬਣਦਾ ਤਾਂ ਵੀ ਇੰਨਾ ਕਮਜ਼ੋਰ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਨੈਸ਼ਨਲ ਲੈਵਲ ਤੇ ਇਸ ਗੱਲ ਨਾਲ ਵੈਸੇ ਵੀ ਕੋਈ ਸਹਿਮਤ ਨਹੀਂ ਹੈ ਵੀ ਤੁਸੀਂ ਕਹੋ ਵੀ ਅਸੀਂ ਭਾਰਤ ਦੀ ਫੌਜ ਨਾਲ ਟੱਕਰ ਲੈ ਕੇ ਅਸੀਂ ਇੱਥੇ ਕੋਈ ਖਾਲਿਸਤਾਨ ਜਾਂ ਕੋਈ ਵੱਖਰਾ ਮੁਲਕ ਬਣਾ ਲਾਂਗੇ, ਜਾਂ ਉਹ ਖਾਲਿਸਤਾਨ ਕਿਹੋ ਜਿਹਾ ਹੋਏਗਾ, ਜਾਂ ਬਹੁਤ ਸਾਰੇ ਸਵਾਲ ਨੇ। ਉਹਨਾਂ ਸਵਾਲਾਂ ਦੇ ਉੱਤੇ ਜਿਹੜਾ ਹੈ ਉਹਦਾ ਪੰਜਾਬ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਏਗਾ। ਵੋਟਾਂ ਵੀ ਜਿੱਤੀਆਂ ਜਾ ਸਕਦੀਆਂ ਨੇ, ਜਿੱਤ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਤੁਹਾਡੇ ਵਾਲੀ ਇਮੋਸ਼ਨਲ ਅਪੀਲ, ਪਰ ਪੰਜਾਬ ਨੇ ਪਹਿਲਾਂ ਵੀ ਬਹੁਤ ਕੁਝ ਲੂਜ਼ ਕਰਿਆ ਇਹੋ ਜਿਹੀਆਂ ਗੱਲਾਂ ਨਾਲ ਤੇ ਹੁਣ ਵੀ ਕਰਨਗੇ। ਤੇ ਮੈਂ ਕੱਲ੍ਹ ਕਿਸੇ ਦਾ ਸੁਣ ਰਿਹਾ ਸੀ ਮਣੀਪੁਰ ਦੇ ਵਿੱਚ ਜੋ ਕੁਝ ਹੋ ਰਿਹਾ ਸੀ, ਉਹ ਬੰਦਾ ਕਹਿੰਦਾ ਜੀ ਇਹ ਮਣੀਪੁਰ 'ਚ ਥੋੜ੍ਹਾ ਵੀ ਆਪੇ ਹੋ ਰਿਹਾ ਹੈ, ਉਹ ਕਹਿੰਦਾ ਇਹ ਬੀਜੇਪੀ ਦੇ ਬੰਦੇ ਖੜੇ ਕਰੇ ਹੋਏ ਨੇ। ਸੋ ਏਜੰਸੀਆਂ ਕਿਤੇ ਨਾ ਕਿਤੇ ਆਪਰੇਟ ਕਰਦੀਆਂ ਨੇ, ਕਿਤੇ ਨਾ ਕਿਤੇ ਬਹੁਤ ਸਾਰੇ ਹਿੱਤ ਹੁੰਦੇ ਨੇ ਲੋਕਾਂ ਦੇ, ਉਹ ਆਪਰੇਟ ਕਰਦੇ ਨੇ, ਕਿਤੇ ਨਾ ਕਿਤੇ ਇਮੋਸ਼ਨ ਹੁੰਦਾ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ, ਚੱਕ ਦੋ ਫੱਟੇ। ਸੋ ਬਹੁਤ ਤਰ੍ਹਾਂ ਦੇ ਫੈਕਟਰ ਇਕੱਠੇ ਹੁੰਦੇ ਨੇ। ਉਹਨਾਂ ਫੈਕਟਰ ਤੁਹਾਡੀ ਗੱਲ ਠੀਕ ਹੈ, ਇਮੋਸ਼ਨ ਅਪੀਲ ਹੋ ਸਕਦੀ ਹੈ, ਪਰ ਪਿਛਲੇ ਜਿਹੜੇ ਤਜਰਬੇ ਹੋਏ ਨੇ, ਜਿੰਨਾ ਜ਼ਿਆਦਾ ਉਹ ਹੋਇਆ ਵੋਟਾਂ 'ਚ ਕਨਵਰਟ ਹੋਣਾ, ਇਕੱਠ ਹੋਣਾ ਫਿਰ ਵੀ ਠੀਕ ਹੈ। ਤੁਸੀਂ ਇੱਕ ਗੱਲ ਤਾਂ ਮੈਂ ਦੱਸਾਂਗਾ ਵੀ ਜਿੱਦੇ ਅੰਮ੍ਰਿਤਪਾਲ ਨੂੰ ਅਰੈਸਟ ਕਰ ਲਿਆ, ਉਦੋਂ ਬਾਅਦ ਉਹਦੀ ਵਹੀਰ ਵੀ ਕਿੱਧਰੇ ਚਲੀ ਗਈ। ਉਦੋਂ ਬਾਅਦ ਉਹ ਜਿਹੜਾ ਉਹ ਨਸ਼ਿਆਂ ਨੂੰ ਛਡਾਉਣ ਵਾਲਾ ਕੰਮ ਤਾਂ ਸਭ ਤੋਂ ਵੱਡਾ ਸੀ ਨਾ, ਇੱਕ ਦਿਨ 'ਚ ਖਾਲੀ ਕਰਾ ਤੇ, ਕੋਈ ਡਟ ਕੇ ਨਹੀਂ ਖੜਿਆ ਵੀ ਚੰਗਾ ਲੈ ਵੀ ਮਾਰ ਦੋ ਗੋਲੀ ਜਿਹੜੀ ਮਾਰਨੀ ਹੈ। ਤੇ ਉਸ ਤੋਂ ਬਾਅਦ ਉਹ ਡਿਬਰੂਗੜ੍ਹ 'ਚ ਗਿਆ ਹੋਇਆ ਤੇ ਉਦੋਂ ਕੋਈ ਮੂਵਮੈਂਟ ਨਹੀਂ ਬਣੀ। ਉਹ ਗੱਲ ਵੱਖਰੀ ਹੈ, ਇਮੋਸ਼ਨਲ ਲੈਵਲ ਤੇ ਵੋਟਾਂ ਪੈ ਜਾਣ ਤਾਂ ਵੱਖਰੀ ਗੱਲ ਹੈ, ਪਰ ਮੈਨੂੰ ਉਮੀਦ ਵੈਸੇ ਘੱਟ ਹੈ, ਸੱਚੀ ਗੱਲ ਤੁਹਾਨੂੰ ਦੱਸਾਂ ਇਸ ਐਂਗਲ ਤੋਂ ਕਿ ਜਦ ਲੋੜ ਸੀ ਅੰਮ੍ਰਿਤਪਾਲ ਨੂੰ ਕਿ ਤੁਸੀਂ ਡਿਬਰੂਗੜ੍ਹ ਕਿਉਂ ਰੱਖਿਆ ਬਈ, ਤੁਸੀਂ ਉਹਦੀ ਘਰ ਵਾਲੀ ਨੂੰ ਕਿਉਂ ਨਹੀਂ ਜਾਣ ਦਿੱਤੇ, ਤੁਸੀਂ ਉਹਦੇ ਮਾਂ-ਬਾਪ ਨਾਲ ਧੱਕਾ ਕਿਉਂ ਕਰ ਰਹੇ ਹੋ? ਘੱਟੋ ਘੱਟ ਮੈਂ ਕਹਿੰਦਾ ਜੋ ਮਰਜ਼ੀ ਹੈ, ਉਹਦੇ ਨਾਲ ਸਾਡੀ 100 ਸਹਿਮਤੀ ਹੋ ਸਕਦੀ ਹੈ, ਪਰ ਉਹਦੇ ਹਿਊਮਨ ਰਾਈਟ ਤਾਂ ਹੈਗੀ ਨੇ, ਉਹਦੇ ਡੈਮੋਕ੍ਰੈਟਿਕ ਰਾਈਟ ਤਾਂ ਹੈਗੀ ਨੇ। ਤੁਸੀਂ ਉਹ ਬਿਲਕੁਲ ਹੀ ਕੁਚਲੀ ਜਾਂਦੇ ਉਹਦੇ ਪਰਿਵਾਰ ਦੇ ਵੀ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਹਾਂ ਇਹ ਵਰਤਾਰਾ ਇਹ ਹੈ। ਆਖਰੀ ਗੱਲ ਮੈਂ ਆਪਦੀ ਕਹਿਣਾ, ਉਹ ਵਰਤਾਰਾ ਇਹ ਹੈ ਵੀ ਜਿਹੜੇ ਲੋਕ ਇੱਥੇ ਬੀਜੇਪੀ ਦਾ ਅਲਟਰਨੇਟਿਵ ਨੇ, ਇੱਕ ਤਾਂ ਉਹ ਨਾ ਜਿੱਤਣ ਵੋਟਾਂ, ਉਹ ਤੋਂ ਉਹਨਾਂ ਦੀਆਂ ਵੋਟਾਂ ਟੁੱਟਣਗੀਆਂ। ਦੂਜਾ ਅਕਾਲੀ ਦਲ ਨੂੰ ਸਬਕ ਸਿਖਾਉਣਾ ਹੈ, ਕਿਉਂਕਿ ਸਿੱਖ ਵੋਟ ਹੀ ਜ਼ਿਆਦਾ ਜਾਣੀ ਹੈ। ਅਕਾਲੀ ਦਲ ਨੂੰ ਸਬਕ ਤਾਂ ਸਿਖਾਇਆ ਜਾ ਸਕਦਾ ਜੇ ਉਹ ਹਾਰਦੇ ਨੇ। ਜੇ ਫਰਜ਼ ਕਰੋ ਖਡੂਰ ਸਾਹਿਬ ਤੇ ਬਠਿੰਡਾ ਦੋ ਜਿੱਤ ਜਾਂਦੇ ਨੇ, ਫਿਰ ਤਾਂ ਬੀਜੇਪੀ ਦੀ ਤਾਂ ਮਿੱਟੀ ਹੋ ਗਈ। ਇੱਕ ਉਹਨਾਂ ਦਾ ਇਹ ਵੀ ਏਮ ਹੈ ਤੇ ਬਠਿੰਡੇ 'ਚ ਬਲਕੌਰ ਸਿੰਘ ਤੇ ਖੜਾ ਹੋ ਰਿਹਾ ਤੇ ਉਧਰ ਉਹ ਵਾ ਠੀਕ ਹੈ, ਵੋਟਾਂ ਤਾਂ ਟੁੱਟਣਗੀਆਂ ਸਿੱਖਾਂ ਦੀਆਂ ਹੀ, ਅਕਾਲੀ ਦਲ ਦੀਆਂ ਵੋਟਾਂ ਟੁੱਟਣਗੀਆਂ ਉਹ। ਤੇ ਇਸ ਤੋਂ ਅੱਗੇ
ਨਹੀਂ, ਬਠਿੰਡੇ ਤੇ ਤਾਂ ਕਾਂਗਰਸ ਦੀਆਂ ਵੀ ਟੁੱਟ ਸਕਦੀਆਂ, ਕਿਉਂਕਿ ਬਲਕੌਰ ਸਿੰਘ ਦਾ ਮੁੰਡਾ ਜਿਹੜਾ ਸਿੱਧੂ ਮੂਸੇਵਾਲਾ ਗਾਇਕ ਸੀਗਾ, ਉਹਨੇ ਕਾਂਗਰਸ ਤੋਂ ਚੋਣ ਲੜੀ ਸੀ।
ਐਗਰੀਡ, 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 ਮੇਰਾ ਕੋਈ ਦੋ ਮਤ ਭੇਦ ਨਹੀਂ, ਪਰ ਸਿੱਖਾਂ ਦੀ ਵੋਟ ਜ਼ਿਆਦਾ ਟੁੱਟੂ ਉਹਦੇ ਚ। ਮੈਂ ਜਿਹੜੀ ਗੱਲ ਕਹਿਣਾ, ਅਕਾਲੀਆਂ ਨੂੰ ਜਿਹੜੀ ਵੋਟ ਆ ਉੱਥੇ ਹਰਸਿਮਰਤ ਕੌਰ ਨੂੰ ਜਿਹੜੀ ਵੋਟ ਪੈਂਦੀ ਆ, ਆਪਾਂ ਉਸ ਹਿਸਾਬ ਨਾਲ ਟੁੱਟੂ ਦੋਵਾਂ ਦੀ ਹੋਈ ਤਾਂ ਵੀ। ਇਸ ਤੋਂ ਅੱਗੇ ਜਿਹੜਾ ਹੈਗਾ ਵੀ ਦੇਸ਼ ਦੇ ਵਿੱਚ, ਪਰ ਜਿਹੜਾ ਮੇਰੀ ਵੱਡੀ ਚਿੰਤਾ ਉਹ ਇਹ ਹੈ ਕਿ ਦੇਸ਼ ਦੇ ਵਿੱਚ ਜਿਹੜੀ ਪੰਜਾਬੀਆਂ ਦੀ ਪੱਗ ਰੋੜਨ ਦੀ ਕੋਸ਼ਿਸ਼ ਹੋਏਗੀ ਤਰੀਕੇ ਦੇ ਨਾਲ, ਉਹ ਫੋਕਸ ਕਰ ਕਰਕੇ ਵੀ ਦੇਖ ਲਓ, ਕਿਉਂਕਿ ਬੀਜੇਪੀ ਦੀ ਅੱਜ ਵੱਡੀ ਲੋੜ ਹੈ ਕਮਿਊਨਲ ਪੋਲਰਾਈਜੇਸ਼ਨ, ਫਿਰਕਾ ਪ੍ਰਸਤੀ ਦੀ। ਉਹਨਾਂ ਨੂੰ ਪਰਵਾਹ ਨਹੀਂ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਜੋ ਬਿਆਨ ਦੇ ਰਹੇ ਨੇ, ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਕੁਝ ਨਹੀਂ ਕਹਿ ਰਿਹਾ। ਉਹੇ ਜਿਹੇ ਬਿਆਨ ਜੇ ਤੁਸੀਂ ਕਹਿੰਦੇ ਮੈਨੀਫੈਸਟੋ ਤਾਂ ਜੀ ਮੁਸਲਿਮ ਲੀਗ ਦਾ, ਉਹ ਕਹਿੰਦੇ ਇੱਕ ਲਫ਼ਜ਼ ਦਿਖਾ ਦਿਓ ਇਹਦੇ 'ਚ। ਜੇ ਤੁਸੀਂ ਕਹਿੰਦੇ ਹੋ ਵੀ ਮੁਸਲਮਾਨਾਂ ਨੂੰ ਤੁਹਾਡੀ ਜ਼ਮੀਨ ਵੰਡ ਦਿੱਤੀ ਜਾਏਗੀ, ਤੁਹਾਡੀ ਕਮਾਈ ਦੇ ਦਿੱਤੀ ਜਾਏਗੀ, 10-10 ਬੱਚੇ ਜ਼ਿਆਦਾ ਬੱਚੇ ਪੈਦਾ ਕਰਨ ਵਾਲਿਆਂ ਨੂੰ ਦਿੱਤਾ ਜਾਊਗਾ, ਮੰਗਲ ਸੂਤਰ ਤੁਹਾਡਾ ਲਿਆ ਜਾਏਗਾ।
ਡਾਕਟਰ ਸਾਹਿਬ, ਨਹੀਂ ਨਹੀਂ ਡਾਕਟਰ ਸਾਹਿਬ, ਇੱਕ ਮਿੰਟ, ਅਸੀਂ ਜਿਹੜੀ ਹੈ ਨਾ ਉਹ ਡਿਫਰੈਂਟ ਸੈਗਮੈਂਟ ਦੇ ਵਿੱਚ ਉਹ ਗੱਲ ਕਰਾਂਗੇ। ਅਸੀਂ ਇਹ ਗੱਲ ਜਿਹੜੀ ਹੈ ਨਾ, ਜਿਹੜੀ ਅਸੀਂ ਸ਼ੁਰੂ ਕੀਤੀ ਸੀ, ਉਹ ਇਸੇ 'ਚ ਸਮਾਪਤ ਕਰ ਦਿਓ ਤੁਸੀਂ, ਫਿਰ ਆਪਾਂ ਅੱਗੇ ਵਧਦੇ
ਮੈਂ ਇਸੇ ਤੇ ਸਮਾਪਤ ਕਰਦਾ, ਮੈਂ ਇਸੇ 'ਤੇ ਬਸ ਇਹ ਨਹੀਂ ਆਪਣਾ ਹੋ ਗਿਆ, ਮੇਰੇ ਖਿਆਲ ਟਾਈਮ ਵੀ ਬਹੁਤ ਹੋ ਗਿਆ। ਤੇ ਉਹਦੇ ਵਿੱਚ ਇਹ ਹੈ ਕਿ ਪੰਜਾਬ 'ਚ ਨਵਾਂ ਫੀਨੋਮੀਨਾ, ਇਹਦਾ ਨੁਕਸਾਨ ਹੋਏਗਾ ਪੰਜਾਬ ਨੂੰ, ਬਹੁਤਾ ਫਾਇਦਾ ਨਹੀਂ ਹੋਣਾ।
ਹਾਂ। ਡਾਕਟਰ ਸਾਹਿਬ, ਅੱਜ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨੇ ਇੱਕ ਕਨਕਲੇਵ ਕੀਤੀ ਹੈ। ਉਸ ਕਨਕਲੇਵ ਦਾ ਇਹ ਸੀਗਾ ਵੀ ਜਿਹੜੀਆਂ ਦੇਸ਼ ਦੇ ਵਿੱਚ ਜਿਹੜੇ ਦਲਿਤ ਨੇ, ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੇ, ਅਸੀਂ ਇਹਨਾਂ ਦਾ ਹਿੱਤਾਂ ਦੀ ਰਾਖੀ ਕਰਦੇ ਆਂ ਤੇ ਕਰਦੇ ਰਵਾਂਗੇ, ਤੇ ਉਹਦੇ ਵਿੱਚ ਜਿਹੜਾ ਮੈਨੀਫੈਸਟੋ ਸਾਡਾ ਇਹਦੀ ਗਵਾਹੀ ਭਰਦਾ, ਤੇ ਜਿਹੜੇ ਦੋਸ਼ ਜਿਹੜੇ ਪ੍ਰਧਾਨ ਮੰਤਰੀ ਜਿਹੜੀਆਂ ਗੱਲਾਂ ਕਰਦੇ ਉਹਦਾ ਕੋਈ ਰੈਲੇਵੈਂਸ ਨਹੀਂਗਾ, ਮਤਲਬ ਉਹ ਗਲਤ ਕਹਿ ਰਹੇ ਆ। ਇਹਦੇ ਬਾਰੇ ਤੁਸੀਂ ਦੱਸੋ।
ਦੇਖੋ, ਉਹਨਾਂ ਨੇ ਜਿਹੜੀ ਆਪਣੇ ਡਾਕਟਰ ਮਨਮੋਹਨ ਸਿੰਘ ਜੀ ਦੀ ਸਪੀਚ ਵੀ ਆ ਜਿਹੜੀ, ਉਹ ਮੈਂ ਆਪ ਮੇਰੇ ਸਾਹਮਣੇ ਮੈਂ ਪੜ੍ਹੀ ਆ ਉਹ, ਜਿੰਨਾ ਉਹ ਪਾਰਟ ਸੀ, 2006 ਦੀ ਸਪੀਚ ਹੈ। ਪਹਿਲਾਂ ਇਹ ਗੜ੍ਹੇ ਮੁਰਦੇ ਖਾਣ ਨਾਲ ਹੀ ਗੱਲ ਕਰਦੇ ਨੇ। ਇਹਨਾਂ ਨੂੰ 14 ਚ 19 ਚ ਨਹੀਂ ਉਹ ਸਪੀਚ ਜ਼ਿਆਦਾ ਹੀ, ਹੁਣ ਜ਼ਿਆਦਾ ਜ਼ਿਆਦਾ ਆ ਰਹੀ ਹੈ। ਇੱਕ ਤਾਂ ਇਹ ਹੈ, ਉਹਦੇ ਵਿੱਚ ਕਿਤੇ ਨਹੀਂ ਲਿਖਿਆ, ਉਹਦੇ ਚ SC, ST, women, marginalised section ਤੇ ਮੁਸਲਮਾਨ ਇਹ ਲਿਖਿਆ, ਮਿਨੋਰਟੀਜ਼ ਵਰਡ ਪਹਿਲਾਂ ਲਿਖਿਆ, ਫਿਰ ਵੀ ਮੁਸਲਮਾਨਾਂ ਦਾ ਹਿੱਸਾ ਉਹਦੇ ਚ ਕਿਹਾ ਵੀ ਜਾਇਦਾਦ ਚ ਵੀ ਸਾਰਿਆਂ ਦਾ ਹਿੱਸਾ ਹੈ, ਵਿਕਾਸ ਦੇ ਵਿੱਚ ਉਹਨਾਂ ਦਾ ਹਿੱਸਾ ਹੈ। ਤੇ ਉਹਨੂੰ ਇਹਨਾਂ ਨੇ ਕਿਹਾ ਇਹ ਸਭ ਕੁਝ ਮੁਸਲਮਾਨਾਂ ਨੂੰ ਦੇ ਦੇਣਾ, ਵੰਡ ਦੇਣਾ। ਇੱਕ ਤਾਂ ਇਹ ਗੱਲ ਹੈ, ਮਨਮੋਹਨ ਸਿੰਘ ਨੇ ਕਿਹਾ ਹਾਂ ਉਹਨਾਂ ਦਾ ਹਿੱਸਾ ਹੈ, ਪ੍ਰਾਇਰਟੀ 'ਚ ਹਿੱਸਾ, ਪ੍ਰਾਇਰਟੀ 'ਚ ਹਿੱਸਾ ਤਾਂ ਹੋਣਾ ਹੀ ਚਾਹੀਦਾ। ਜਦ ਕੋਈ ਬੰਦਾ ਜਿਹੜਾ ਬਹੁਤ ਪਿੱਛੇ ਰਹਿ ਗਿਆ ਉਹਦਾ ਪ੍ਰਾਇਰਟੀ 'ਚ ਹਿੱਸਾ ਹੋਣਾ ਚਾਹੀਦਾ। ਜਿਹੜੀ ਇਹਨਾਂ ਨੇ ਹੁਣ ਕਨਕਲੇਵ ਕਰੀ ਹੈ, ਇਹ ਮੈਨੂੰ ਨਹੀਂ ਪਤਾ ਕਿੰਨੇ ਕੁ ਸਫਲ ਹੁੰਦੇ ਨੇ, ਪਰ ਇੱਕ ਗੱਲ ਪੱਕੀ ਹੈ ਵੀ ਜਦ ਇਹਨਾਂ ਨੇ SC ST ਨੂੰ ਨਾਲ ਲੈ ਕੇ ਵੀ ਅਸੀਂ SC ST ਤੇ ਅਸੀਂ ਜਿਹੜੇ ਹੈਗੇ ਨੇ ਆਪਣੇ ਮਿਨੋਰਟੀਜ਼, ਖਾਸ ਕਰਕੇ ਮੁਸਲਮਾਨ ਜੀ ਕਹਿੰਦੇ ਨੇ, ਤਾਂ ਮੈਨੂੰ ਇਹ ਲੱਗਦਾ ਵੀ ਜਿਹੜਾ ਮੋਦੀ ਸਾਹਿਬ ਦੀ ਕੋਸ਼ਿਸ਼ ਹੈ ਇਹਨੂੰ ਇਕੱਲੇ ਮੁਸਲਮਾਨਾਂ ਤੇ ਕੇਂਦਰਿਤ ਕਰਨ ਲਈ।